ਇੱਥੇ ਬੈਠ ਕੇ ਨਾ ਸਲਾਖਾਂ ਦੇ ਪਿੱਛੇ ਅੰਤਾਂ ਦੀ ਸੀਤ ਹੈ, ਭੁੱਖ ਸਤਾ ਰਹੀ ਹੈ, ਮੰਗਿਆਂ ਪਾਣੀ ਦਾ ਘੁੱਟ ਨਹੀਂ ਦੇ ਰਹੇ, ਨਿਰਦੈਤਾ ਦੇ ਨਾਲ ਪੇਸ਼ ਆ ਰਹੇ ਆ, ਜਿਨ੍ਹਾਂ ਨੂੰ ਕਿਸੇ ਨੇ ਤੂੰ ਕਹਿ ਕੇ ਨਹੀਂ ਸੀ ਬੁਲਾਇਆ। ਤੇ ਬੜੀ ਬਦਤਰ ਦਸ਼ਾ ਹੈ, ਬੋਲਣ ਦੀ ਸ਼ਬਦਾਵਲੀ ਬੜੀ ਮੰਦੀ ਹੈ। ਕਲੀਆਂ ਵਰਗੀ ਲਾਲ ਮਾਂ ਜੀ ਨੂੰ ਦੱਸਿਆ ਵੀ ਮਾਂ ਜੀ ਦੱਸਦੇ ਪੁੱਤਰ ਦੁੱਖ ਕੀ ਹੈ ਤੇ ਸੁੱਖ ਕੀ।
ਗਰਮਾ ਗਰਮ ਸੂਪ ਜੀ ਵਾਹਿਗੁਰੂ, ਗਰਮਾ ਗਰਮ ਸੂਪ ਜੀ।
ਦਾਦੀ ਮਾਂ ਕਹਿੰਦੇ ਵੀ ਤੁਹਾਡੇ ਦਾਦੇ ਦੇ ਦਾਦੇ ਨੂੰ ਜਦੋਂ ਤੱਤੀ ਤਵੀ ਤੇ ਬਿਠਾਇਆ, ਅੱਗ ਵਾਂਗੂ ਤਵੀ ਤਪੀ ਹੈ, ਮਣਾਂ ਵਾਂਗੂ ਉਸ ਪਾਸੇ ਬਲ ਰਿਹਾ, ਅੱਗ ਵਰਗੀ ਰੇਤ ਸਰੀਰ ਤੇ ਪੈ ਰਹੀ ਹੈ, ਥੱਲਿਓਂ ਅੱਗ ਵਰਗੀ ਤਵੀ ਹੈ, ਉਸ ਤਾਪਮਾਨ ਨਾਲ ਚਰਬੀ ਪਿਘਲ ਪਿਘਲ ਕੇ ਉੱਪਰੋਂ ਅੱਗ ਬਰਸ ਬਰਸ ਕੇ ਸੜ ਸੜ ਕੇ ਜਿਸਮ ਛਲਣੀ ਹੋਇਆ ਤੇ ਸਾਰੇ ਪਾਸੇ ਮਾਸ ਤੇ ਜਲਣ ਦੀ ਗੰਧ ਆ ਰਹੀ ਹੈ, ਸਰੀਰ ਬਿਲਕੁਲ ਤਪ ਰਿਹਾ, ਝੁਲਸ ਗਿਆ ਬੁਰੀ ਤਰ੍ਹਾਂ ਦੇ ਨਾਲ।
ਵਾਹਿਗੁਰੂ ਜੀ, ਗਰਮਾ ਗਰਮ ਸੂਪ ਵਾਹਿਗੁਰੂ ਜੀ, ਵੈਜੀਟੇਬਲ ਸੂਪ ਜੀ। ਸਤਨਾਮ ਜੀ, ਵੈਜੀਟੇਬਲ ਸੂਪ ਵਾਹਿਗੁਰੂ ਜੀ, ਗਰਮਾ ਗਰਮ ਸੂਪ ਜੀ।
ਤੇ ਫਿਰ ਠੰਡੇ ਪਾਣੀ 'ਚ ਡੁਬੋਣ ਵਾਸਤੇ ਰਾਵੀ 'ਚ ਲੈ ਕੇ ਗਏ। ਪਰ ਤੁਹਾਡੇ ਦਾਦੇ ਦੇ ਦਾਦੇ ਨੇ ਇਹ ਦੁੱਖਾਂ ਦੇ ਹੜ੍ਹ ਵਿੱਚ ਬਹਿ ਕੇ ਇੱਕ ਗੱਲ ਕਹੀ ਸੀ, ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਏਕਾ ਏਕੀ ਮੇਲੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ। ਫਿਰ ਤੁਹਾਡੇ ਦਾਦੇ ਨੂੰ ਚਾਂਦਨੀ ਚੌਂਕ 'ਚ ਬਿਠਾਇਆ। ਪੁੱਤਰ ਜੀ, ਤੁਹਾਡੇ ਦਾਦੇ ਨੇ ਸੁੱਖ ਤਿਆਗੇ, ਪਰਿਵਾਰ ਤਿਆਗਿਆ, ਮਜਲੂਮਾਂ ਦੀ ਢਾਲ ਬਣਨ ਵਾਸਤੇ, ਦੂਜਿਆਂ ਦੇ ਤਨ ਤੇ ਪੈਣ ਵਾਲੇ ਫੱਟ ਆਪਣੇ ਪਿੰਡੇ ਤੇ ਜਰਨ ਵਾਸਤੇ ਤੁਹਾਡੇ ਦਾਦਾ ਜੀ ਜ਼ੁਲਮ ਤੇ ਸਿਤਮ ਦੀ ਨਗਰੀ ਦਿੱਲੀ ਨੂੰ ਤੁਰ ਪਏ। ਚਾਂਦਨੀ ਚੌਂਕ ਵਿੱਚ ਬਿਠਾਇਆ, ਜਲਾਦ ਤਲਵਾਰ ਲੈ ਕੇ ਖੜਾ ਹੈ, ਸਿਰ ਧੜ ਤੋਂ ਜੁਦਾ ਕਰਨ ਦੀ ਤਿਆਰੀ ਹੈ। ਤੇ ਤੁਹਾਡੇ ਦਾਦਾ ਜੀ ਨੇ ਵੀ ਉੱਥੇ ਬੈਠ ਕੇ ਰੱਬੀ ਤਰਾਨੇ ਗਾਏ ਸੀ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਪੁੱਤਰ ਜੀ, ਦੋ ਚੀਜ਼ਾਂ ਤੋਂ ਬਚਣਾ, ਇੱਕ ਭੈ ਤੋਂ, ਇੱਕ ਲਾਲਚ। ਸੁੱਖਾਂ ਦਾ ਸਨੇਹ ਨਹੀਂ, ਲਾਲਚ ਨਹੀਂ, ਤੇ ਦੁੱਖਾਂ ਦਾ ਭੈ। ਹੁਣ ਇਹ ਸਾਖੀ ਸੀ ਮਾਵੋ ਭੈਣੋ ਮੇਰਿਓ, ਇਹ ਸਾਖੀ ਜਿਹਨੇ ਪ੍ਰਵਾਨ ਕਰ ਦਿੱਤਾ। ਤੇ ਉਤਸੁਕਤਾ ਨਾਲ ਬਾਬਾ ਫਤਿਹ ਸਿੰਘ ਜੀ ਕਹਿੰਦੇ ਹੋਣਗੇ, ਦਾਦੀ ਮਾਂ ਜੀ ਅੱਗੇ ਸੁਣਾਓ, ਹੱਥ ਜੋੜੋ, ਸਲਾਖਾਂ ਦੇ ਪਿੱਛੇ ਬੈਠਿਆਂ ਨੂੰ ਤੱਕੋ ਤੇ ਮਾਂ ਜੀ ਨੂੰ ਕਹਿੰਦੇ ਹੋਣਗੇ, ਮਾਂ ਜੀ ਅੱਗੇ ਸੁਣਾਓ। ਪੁੱਤਰ ਮੈਂ ਸੁਣਾਉਂਦੀ ਹਾਂ। ਸਿਰ ਦੇ ਉੱਤੇ ਆਰਾ ਰੱਖ ਕੇ ਗਿਆ। ਪੁੱਤਰ ਜੀ, ਦੇਗ ਦੇ ਵਿੱਚ ਸਰੀਰ ਨੂੰ ਉਬਾਲ ਉਬਾਲ ਕੇ ਹੱਡੀਆਂ ਨਾਲੋਂ ਮਾਸ ਜੁਦਾ ਕਰ ਦਿੱਤਾ, ਮੋਮਬੱਤੀ ਵਾਂਗ ਸਰੀਰ ਨੂੰ ਅੱਗ ਲਾ ਕੇ ਪਿਘਲਾ ਦਿੱਤਾ।
ਉਹ ਸੀ ਸਾਖੀ ਜਿਹਨੇ ਬਾਲਪਣ ਕੀ ਹੁੰਦਾ? ਬਾਣੀ ਦੇ ਅੰਦਰ ਕਿਸੇ ਦੀ ਮੱਤ ਬਹੁਤ ਚੰਚਲ ਹੋਵੇ ਤੇ ਭਾਵੇਂ 100 ਵਰਿਆਂ ਦਾ ਵੀ ਹੋਵੇ ਨਾ, ਤੇ ਮਹਾਰਾਜ ਕਹਿੰਦੇ ਚੰਚਲ ਮਤ ਬਾਲਕ ਸੁਪਨੇ। ਬਾਲਪਣ ਚੰਚਲਤਾ ਦਾ ਪ੍ਰਤੀਕ ਹੈ, ਪਰ ਉਹ ਸਾਖੀ ਸੀ। ਜਦੋਂ ਗੁਰਸਾਖੀ ਅੰਤਰ ਜਾਗੀ ਤਾਂ ਚੰਚਲ ਮਤ।